ਹਾਂਜੀ, ਕੀ ਮਾਮਲਾ ਜੀ ਇੱਥੇ ਧਰਨਾ ਪ੍ਰਦਰਸ਼ਨ ਪਿਆ ਹੈ?
ਹਾਂਜੀ, ਮੈਂ ਐਡਵੋਕੇਟ ਸੁਨੀਲਪਾਲ ਸਿੰਘ ajnala, ਆਪਣੇ ਮਾਤਾ ਜੀ ਸ਼੍ਰੀ ਜੋਗਿੰਦਰ ਕੌਰ ਜੀ, ਵਾਰਡ ਨੰਬਰ 1 ਤੋਂ ਕਾਉਂਸਲਰ, ਉਹਨਾਂ ਦੇ ਨਾਲ ਇੱਥੇ ਅੱਜ ਧਰਨਾ ਲਾਉਣ ਦਾ ਕਾਰਨ ਸਾਡਾ ਇਹ ਆ ਕਿ ਜਿਹੜੀ ਵਾਰਡ ਨੰਬਰ 1 ਦੇ ਵਿੱਚ ਗੋਪਾਲ ਨਗਰ ਚ ਇਹਨਾਂ ਗਲੀ ਸ਼ੁਰੂ ਕਰਾਈ ਸੀ ਨਗਰ ਪੰਚਾਇਤ ajnala ਨੇ, ਨਾਲੀਆਂ ਦਾ ਨਿਕਾਸ ਚੱਲਦਾ ਸੀ ਪਾਣੀ ਦਾ, ਉਹ ਵੀ ਇਹਨਾਂ ਮਿੱਟੀ ਪਾ ਕੇ ਸਾਰਾ ਪੂਰਤਾ। ਜਿੱਦਣ ਰਿਜ਼ਲਟ ਆਉਂਦਾ ਵੋਟਾਂ ਦਾ, ਅਗਲੇ ਦਿਨ ਮਿਸਤਰੀ ਭੱਜ ਜਾਂਦੇ ਆ। ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਆ ਵੀ ਮਿਸਤਰੀ ਕਿਉਂ ਹਟਾ ਤੇ, ਗਲੀ ਦਾ ਕੰਮ ਕਿਉਂ ਰੋਕਤਾ, ਕਹਿੰਦੇ ਜੀ ਸਾਡਾ ਖਜ਼ਾਨਾ ਖਾਲੀ। ਇਸ ਚੀਜ਼ ਨੂੰ ਲੈਂਦੇ ਹੋਏ ਪਾਣੀ ਦਾ ਨਿਕਾਸ ਬੰਦ ਹੋਇਆ, ਸਾਰਾ ਪਾਣੀ ਘਰਾਂ ਦਾ ਉੱਥੇ ਬੂਹੇ ਅੱਗੇ ਇਕੱਠਾ ਹੋਇਆ ਵਾ, ਸਾਰੀ ਗਲੀ ਭਰੀ ਪਈ ਆ ਕਿ ਜਿਹੜਾ ਉੱਥੇ ਆ ਬਹੁਤ ਬੁਰਾ ਹਾਲ ਆ। ਮਲੇਰੀਏ ਨਾਲ ਬਜ਼ੁਰਗ ਤੇ ਜਿਹੜੇ ਬੱਚੇ ਉਹਨਾਂ ਨੂੰ ਸਾਹਮਣਾ ਕਰਨਾ ਪੈਣ ਡਿਆ, ਬੁਖਾਰ ਹੋਣ ਡਿਆ ਉਹਨਾਂ ਨੂੰ। ਅਸੀਂ ਐਸਡੀਐਮ ਸਾਹਿਬ ਕੋਲ ਪੇਸ਼ ਹੋਏ ਹਾਂ, ਰਜਿਸਟਰ ਨੰਬਰ 29 ਦਰਖਾਸਤ ਸਾਡੀ ਉੱਥੇ ਰਜਿਸਟਰ 1 ਤਰੀਕ ਦੀ। ਉਹ ਦਰਖਾਸਤ ਰਾਹੀਂ ਉਹਨਾਂ ਈਓ ਸਾਹਿਬ ਨੂੰ ਵੀ ਉਸੇ ਵੇਲੇ ਨੋਟਿਸ ਭੇਜਿਆ ਕਿ ਇਹਦਾ ਜਲਦ ਤੋਂ ਜਲਦ ਜੋ ਵੀ ਆ ਮਸਲਾ ਹੱਲ ਕੀਤਾ ਜਾਵੇ, ਪਰ ਨਗਰ ਪੰਚਾਇਤ ajnala ਵੱਲੋਂ ਸਾਨੂੰ ਇੱਕ ਵੀ ਕੋਈ ਰਿਪਲਾਈ ਨਹੀਂ ਕੀਤਾ ਗਿਆ, ਨਾ ਪ੍ਰਧਾਨ ਵੱਲੋਂ। ਉਲਟਾ ਪ੍ਰਧਾਨ ਸਾਹਿਬ ਜਵਾਬ ਚ ਕੀ ਆਂਦੇ ਆ ਉਸ ਪ੍ਰੈਸ ਕਾਨਫਰੰਸ ਦੇ ਵੀ ਇਹ ਜਾਲੀ ਐਮਸੀ ਆ, ਇਹ ਜਾਲੀ ਬੰਦੇ, ਇਹ ਮੀਟਿੰਗਾਂ ਤੇ ਵੜਦੇ ਨਹੀਂ ਆ, ਇਹ ਵਿਕਾਸ ਵੱਲ ਦਾ ਧਿਆਨ ਨਹੀਂ ਹੈਗਾ ਤੇ ਐਬਸੈਂਟ ਹੁੰਦੇ। ਇਹਨਾਂ ਦਾ ਇੱਕ ਕਾਉਂਸਲਰ ਤੇ ਅਸੀਂ ਅੱਗੇ ਕੱਢਤਾ, ਬਾਕੀਆਂ ਦੀ ਹੁਣ ਵਾਰੀ ਆ। ਇਹਨੂੰ ਪੁੱਛਿਆ ਜਾਵੇ ਨਗਰ ਪੰਚਾਇਤ ajnala ਦੇ ਪ੍ਰਧਾਨ ਨੂੰ ਵੀ ਸਾਨੂੰ ਲੋਕਾਂ ਨੇ ਚੁਣਿਆ, ਲੋਕਾਂ ਫਤਵਾ ਦਿੱਤਾ, ਅਸੀਂ ਫਿਰ ਜਾ ਕੇ ਐਮਸੀ ਚੁਣੇ ਗਏ ਆ ਤੇ ਤੂੰ ਵੀ ਇਸੇ ਤਰ੍ਹਾਂ ਚੁਣਿਆ ਗਿਆ ਵਾ, ਥੋੜਾ ਬੋਲੀ ਤੇ ਕੰਟਰੋਲ ਕਰ ਆਪਣੀ ਤੇ ਜਿਹੜੇ ਲਫ਼ਜ਼ ਤੂੰ ਕਹਿਣਾ ਪ੍ਰਧਾਨ ਬੰਦੇ ਲਾਇਕ ਨਹੀਂ ਹੈਗਾ। ਜਾਂ ਤੇ ਫਿਰ ਅਸੀਂ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਤਾਂ ਤੂੰ ਸਾਨੂੰ ਆਨਾ ਵੀ ਜਾਲੀ ਐਮਸੀ ਆ। ਤੂੰ ਕੱਲਾ ਇੱਥੇ ਰਹਿ ਗਿਆ ਪ੍ਰਧਾਨ, ਤੂੰ ਵੀ ਐਮਸੀਆਂ ਸਿਰ ਤੇ ਪ੍ਰਧਾਨ ਹੈ, ਤੂੰ ਉਦਾਂ ਥੋੜਾ ਵਾ। ਚਲੋ ਇਹ ਜਿਹੜੀ ਆ ਚੀਜ਼ ਆ, ਇਹਦਾ ਤੇ ਅਸੀਂ ਉੱਤੇ ਜਾ ਕੇ ਕਰਾਂਗੇ, ਇਹਦੇ ਨਾਲ ਉਤਲੇ ਲੈਵਲ ਤੇ ਨਿਬੇੜਾਂਗੇ। ਪਹਿਲਾਂ ਜਿਹੜੀ ਸਾਡੀ ਗਲੀ ਨੇ ਸ਼ੁਰੂ ਕਰਾਈ ਆ, ਉਹਨੂੰ ਇਨਕੰਪਲੀਟ ਵਿੱਚੇ ਕੰਮ ਛੱਡਤਾ, ਉਹਦਾ ਸਾਨੂੰ ਜਵਾਬ ਦੇਵੇ ਵੀ ਉਹਦਾ ਕੀ ਕਰਨਾ ਆਪਾਂ।
ਔਰ ਜਿੱਥੋਂ ਤੱਕ ਇਹ ਦੋਸ਼ ਤਰਾਸ਼ੀ ਦਾ ਸਵਾਲ ਹੈ, ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਵੀਰ ਇਲਜ਼ਾਮ ਤਰਾਸ਼ੀ ਕਰਦੇ ਆ, ਇਹ ਕਦੀ ਵੀ ਕਿਸੇ ਵੀ ਮੀਟਿੰਗ ਦਾ ਹਿੱਸਾ ਨਹੀਂ ਬਣੇ। ਇਹ ਸ਼ਹਿਰ ਦੇ ਵਿਕਾਸ ਵਾਸਤੇ ਬਿਲਕੁਲ ਸੁਹਿਰਦ ਨਹੀਂ, ਨਾ ਕਦੀ ਇਹਨਾਂ ਨੇ ਆ ਕੇ ਹਾਊਸ ਦੇ ਵਿੱਚ ਕਿਸੇ ਮਤਿਆਂ ਦੇ ਬਾਰੇ ਕੋਈ ਗੱਲ ਕੀਤੀ ਹੈ। ਇਹ ਤਾਂ ਸਿਰਫ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਬਾਹਰ ਬੈਠੇ ਨੇ। ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਸ਼ਹਿਰ ਵਾਸੀਆਂ ਨੂੰ ਔਰ ਵਾਰਡ ਨੰਬਰ 1 ਦੇ ਵਸਨੀਕਾਂ ਨੂੰ ਦੋਨੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਤੁਹਾਡੀਆਂ ਗਲੀਆਂ ਜਿਹੜੀਆਂ ਨੇ ਉਹ ਪਾਸ ਕਰ ਦਿੱਤੀਆਂ ਗਈਆਂ ਔਰ ਜੀਆਰਡੀ ਵਾਲੀ ਗਲੀ, ਜਿਹੜਾ ਪਿਛਲੇ 15-20 ਸਾਲਾਂ ਤੋਂ ਤੁਸੀਂ ਦੇਖਿਆ ਹੋਣਾ ਕਿ ਵਿੱਦਿਆ ਦਾ ਚਾਨਣ ਮੁਨਾਰਾ ਦਾ ਮੰਦਿਰ ਆਪਾਂ ਜਿਹਨੂੰ ਕਹਿੰਦੇ ਹਾਂ, ਉੱਥੋਂ ਬੱਚਿਆਂ ਦਾ ਲੰਘਣਾ ਵੀ ਬੁਰਾ ਹਾਲ ਸੀ। ਜਿੱਥੋਂ ਤੱਕ ਪਿਛਲੀ ਕਾਂਗਰਸ ਦੀ ਸਰਕਾਰ ਦੀ ਗੱਲ ਹੈ ਜਾਂ ਉਦੋਂ ਪਿਛਲੀਆਂ ਸਰਕਾਰਾਂ ਦੀ ਗੱਲ ਗਿਣ ਲਓ, ਤਾਂ ਇਹ ਰਸਤਾ ਜਿਹੜਾ ਅਜੇ ਤੱਕ ਨਹੀਂ ਸੀ ਬਣਿਆ।
ਇਸ ਗਲੀ ਦਾ ਕੀ ਮੈਟਰ ਜਿਹੜੀ ਇਹ ਇਸ਼ੂ ਲੈ
ਇਹ ਬਿਲਕੁਲ ਇਸੇ ਟੈਂਡਰ ਦਾ ਪਾਰਟ ਹੈ। ਕੁਦਰਤ ਦੇ ਅੱਗੇ ਜ਼ੋਰ ਨਹੀਂ। ਤੁਸੀਂ ਦੇਖਿਆ ਹੈ ਕਿ ਮੂਸਲਾਧਾਰ ਬਾਰਿਸ਼ ਹੋਈ ਹੈ ਔਰ ਬਰਸਾਤ ਹੋਣ ਦੇ ਕਰਕੇ ਜਿਹੜਾ ਹੈ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲਦ ਜਿਹੜਾ ਇਹ ਕੰਮ ਹੈ ਇਹ ਵੀ ਸ਼ੁਰੂ ਕਰ ਦਿੱਤਾ ਜਾਊਗਾ ਔਰ ਨਿਯਮਤ ਸਮੇਂ ਦੇ ਵਿੱਚ ਇਹ ਜਿਹੜਾ ਕੰਮ ਜਿਹੜਾ ਮੁਕੰਮਲ ਕਰ ਲਿਆ ਜਾਏਗਾ। ਨਹੀਂ, ਮੇਰੇ ਸਤਿਕਾਰਯੋਗ ਸਾਥੀ ਨੇ, ਮੈਂ ਕਿਉਂ ਕਹਾਂਗਾ ਜਾਅਲੀ ਨੇ ਜਾਂ ਅਸਲੀ ਨੇ, ਇਹ ਤਾਂ ਲੋਕਾਂ ਨੇ ਫਤਵਾ ਜਿਹੜਾ ਉਹ ਦਿੱਤਾ ਹੈ। ਨਾ, ਐਸਾ ਕੋਈ ਇਸ਼ੂ ਨਹੀਂ, ਨਾ ਤਾਂ ਇਹ ਵੀਰ ਕਦੀ ਮੇਰੇ ਮੱਥੇ ਲੱਗਿਆ। ਇਹ ਇੱਥੋਂ ਹੀ ਬਾਹਰੋਂ ਬਾਹਰ ਆ ਬਾਹਰਲਾ ਜਿਹੜਾ ਕੰਪਲੈਕਸ ਦਾ ਪਾਰਟ ਹੈ, ਇੱਥੇ ਇਹ ਵੀਰ ਇੱਥੋਂ ਹੋ ਕੇ ਤੇ ਇੱਥੋਂ ਹੀ ਵਾਪਸ ਚਲੇ ਜਾਂਦੇ ਨੇ। ਜਿਸ ਰੂਮ ਦੇ ਵਿੱਚ ਤੁਸੀਂ ਬੈਠੇ ਹੋ, ਕਦੀ ਵੀ ਇਹਨਾਂ ਨੇ ਸੁਹਿਰਦ ਹੋ ਕੇ ਕਦੀ ਇਹ ਗੱਲ ਨਹੀਂ ਕਹੀ ਕਿ ਆਪਾਂ ਸ਼ਹਿਰ ਦੇ ਨਾਲ, ਇਸ ਸ਼ਹਿਰ ਦੇ ਵਿਕਾਸ ਵਾਸਤੇ ਆਓ ਇਕਮੁੱਠ ਹੋ ਕੇ, ਤਗੜੇ ਹੋ ਕੇ ਸ਼ਹਿਰ ਦਾ ਭਲੇ ਵਾਸਤੇ ਗੱਲ ਕਰੀਏ। ਇਹਨਾਂ ਅੱਜ ਤੱਕ ਕਦੀ ਐਸੀ ਜਿਹੜੀ ਹੈ ਕੋਈ ਵੀ ਠੋਸ ਨੀਤੀ ਨਹੀਂ ਬਣਾਈ। ਜੇ ਅੱਜ ਵੀ ਮੈਂ ਇਹਨਾਂ ਨੂੰ ਇੱਕ ਵਾਰ ਫਿਰ ਇਹਨਾਂ ਨੂੰ ਤੁਹਾਡੇ ਮਾਧਿਅਮ ਦੇ ਜ਼ਰੀਏ ਕਹਿਣਾ ਕਿ ਆਓ ਸਾਰੇ ਮਿਲ ਕੇ ਸ਼ਹਿਰ ਦੇ ਵਿਕਾਸ ਵਾਸਤੇ ਆਓ। ਜੇ ਮੇਰੇ ਵੱਲੋਂ ਕਿਤੇ ਕੋਈ ਕਮੀ ਰਹੂਗੀ ਤਾਂ ਮੈਂ ਤੁਹਾਡਾ ਦੇਣਦਾਰ ਰਹਾਂਗਾ।
ਵਾਰਡ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਂਦੇ, ਕਦੋਂ ਤੱਕ ਉਹ ਗਲੀ ਕੰਪਲੀਟ ਹੋਵੇਗੀ? ਲੋਕ ਕਹਿੰਦੇ ਸਾਡਾ ਹੀ ਕਸੂਰ ਹੈ।
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰਦੇ, ਇਹ ਗੁੰਮਰਾਹ, ਮੈਂ ਵਾਰਡ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਗੁੰਮਰਾਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਨਾ ਆਓ, ਕਿਉਂਕਿ ਤੁਸੀਂ ਪਹਿਲਾਂ ਵੀ ਨਹੀਂ ਆਏ, ਤੁਸੀਂ ਉਹ ਵਾਰਡ ਜਿਹੜੀ ਹੈ ਉਹ ਬੂਥ ਜਿਤਾ ਕੇ ਦਿੱਤਾ ਹੈ। ਅਸੀਂ ਤੁਹਾਡੇ ਰਿਣੀ ਹਾਂ, ਧੰਨਵਾਦੀ ਹਾਂ ਉਸ ਬੂਥ ਦੇ ਜਿੱਥੇ ਕੰਮ ਚੱਲ ਰਿਹਾ ਹੈ। ਔਰ ਬਹੁਤ ਜਲਦੀ, ਕਿਉਂਕਿ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਹੈ, ਮੂਸਲਾਧਾਰ ਬਾਰਿਸ਼ ਹੋਣ ਕਰਕੇ ਕੰਮ ਜਿਹੜਾ ਰੁਕਿਆ ਸੀ, ਬਹੁਤ ਜਲਦ ਉਹ ਕੰਮ ਜਿਹੜਾ ਉਹ ਮੁਕੰਮਲ ਕਰ ਲਿਆ ਜਾਏਗਾ।
ਅਸੀਂ ਤੇ ਨਗਰ ਪੰਚਾਇਤ ajnala ਦੇ ਪ੍ਰਧਾਨ ਜਸਪਾਲ ਭੱਟੀ ਨੂੰ ਪਹਿਲੋਂ ਮੈਂ ਆਪਣੇ ਪਰਸਨਲ ਲੈਵਲ ਤੇ ਇਹ ਕਿਹਾ ਇਹਨੂੰ, ਇਹ ਗਲੀ ਜਿਹੜੀ ਸ਼ੁਰੂ ਕਰਾਈ ਹੈ, ਇੱਥੇ ਬਿਮਾਰੀਆਂ ਫੈਲਣ ਡੀਆਂ, ਇਹਨੂੰ ਚੁੱਪ ਕਰਕੇ ਗਲੀ ਨੂੰ ਬਣਾ, ਇਹਨੂੰ ਪੁੱਟਣਾ ਨਹੀਂ ਸੀ। ਜੇ ਤੂੰ ਨਹੀਂ ਬਣਾ ਸਕਦਾ ਤੇ ਇਹਨੂੰ ਪੁੱਟਣਾ ਨਹੀਂ ਸੀ। ਇਹਨੂੰ ਪੁੱਟ ਕੇ ਉੱਥੇ ਦੋ ਤਿੰਨ ਬੰਦੇ ਬਿਮਾਰ ਹੋਏ ਆ, ਮਲੇਰੀਆ ਜੇ ਉੱਥੋਂ ਫੈਲਿਆ ਤੇ ਸਾਰੇ ਸ਼ਹਿਰ 'ਚ ਫੈਲ ਜਾਣਾ। ਇਹ ਤੇ ਸਿੱਧਾ ਸਿੱਧਾ ਜਿਹੜੀ ਹੈ ਨਾ ਇਲੈਕਸ਼ਨ ਦੀ ਖੁੰਦਕ ਕੱਢਣ ਡੇ ਸਾਡੇ ਨਾਲ, ਹਾਰ ਦੀ ਖੁੰਦਕ ਕੱਢਣ ਡੇ। 1 ਨੰਬਰ ਵਾਰਡ ਜਿਹੜੀ ਆ, ਉੱਥੋਂ ਕਾਂਗਰਸ ਪਾਰਟੀ ਜਿੱਤੀ ਆ। ਇਹਨਾਂ ਸ਼ੁਰੂ ਇਸ ਕਰਕੇ ਕਰਾਈ ਸੀ 2 ਦਿਨ ਪਹਿਲਾਂ ਵੀ ਇਸ ਲਾਲਚ ਨਾਲ ਸਾਨੂੰ ਗਲੀ ਦੇ ਵੋਟਾਂ ਪੈ ਜਾਣਗੀਆਂ। ਵੋਟਾਂ ਫੇਰ ਜਦੋਂ ਇਹਨਾਂ ਨੂੰ ਰਿਜ਼ਲਟ ਆਇਆ, ਇਹ ਹਾਰ ਗਏ, ਕਾਂਗਰਸ ਪਾਰਟੀ ਜਿੱਤੀ। ਇਹਨਾਂ ਉਹ ਫਤਵਾ ਜਿਹੜਾ ਵਾ ਲੋਕਾਂ ਦਾ ਜਿਹੜਾ ਵਾ ਉਹ ਸਾਨੂੰ ਉਹਦਾ ਮਤਲਬ ਗੁੱਸਾ ਕੀਤਾ ਇਸ ਗੱਲ ਦਾ। ਇਹ ਨਗਰ ਪੰਚਾਇਤ ਦਾ ਪ੍ਰਧਾਨ ਹੈ, ਇਹਨੂੰ ਜਦੋਂ ਪ੍ਰਧਾਨ ਕੋਈ ਬਣ ਜਾਂਦਾ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸ਼ਹਿਰੀ ਸਾਂਝਾ ਪ੍ਰਧਾਨ ਹੁੰਦਾ। ਇਹਨੂੰ ਇਹੋ ਜਿਹੀਆਂ ਕੁੜੱਤਣਾਂ ਨਹੀਂ ਕੱਢੀਆਂ ਜਾਣੀਆਂ, ਜਾਤੀ ਦੁਸ਼ਮਣੀਆਂ ਲੋਕਾਂ ਨਾਲ ਕੱਢਣ ਡਿਆ ਕਿ ਇਹਨੇ ਜਾਣ ਬੁੱਝ ਕੇ ਇਹ ਖਰਾਬ ਕਰਨ ਡਿਆ ਵਾ। ਲੋਕੀ ਉੱਥੇ ਧੱਕੇ ਖਾਣ ਡੇ ਆ, ਉੱਤੇ ਇੱਟਾਂ ਰੱਖ ਕੇ ਲੰਘਦੇ ਆ, ਲੰਘਿਆ ਵੀ ਨਹੀਂ ਜਾਂਦਾ ਪਾਣੀ ਦਾ ਜਿਹੜਾ ਉੱਥੇ ਪਾਣੀ ਜਦੋਂ ਬਾਰਿਸ਼ ਦਾ ਖਲੋਤਾ ਵਾ ਤੇ ਉੱਥੋਂ ਲੰਘਿਆ ਵੀ ਨਹੀਂ ਜਾਂਦਾ, ਗੱਡੀ ਵੀ ਨਹੀਂ ਲੰਘਦੀ, ਪੈਦਲ ਵੀ ਨਹੀਂ ਲੰਘਿਆ ਜਾਂਦਾ। ਇਹ ਐਡੀ 3 ਘੰਟਿਆਂ ਤੋਂ ਅਸੀਂ ਧਰਨੇ ਤੇ ਬੈਠੇ ਆ। ਇਹਦੇ ਨਾਲ ਪਰਸਨਲ ਵੀ ਗੱਲ ਕੀਤੀ ਆ ਵੀ ਇਹ ਕੋਈ ਵੱਡਾ ਮੁੱਦਾ ਨਹੀਂ ਹੈਗਾ, ਸ਼ਹਿਰ ਇਸ ਤਰ੍ਹਾਂ ਕੁੜੱਤਣਾਂ ਨਹੀਂ ਕੱਢੀ ਦੀਆਂ, ਤੁਸੀਂ ਸਰਕਾਰ 'ਚ ਬੈਠੇ ਹੋ, ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਇਹ ਗੱਲਾਂ, ਚੁੱਪ ਕਰਕੇ ਇਹਨੂੰ ਗਲੀ ਨੂੰ ਸ਼ੁਰੂ ਕਰਾ ਜਾਂ।
ਸਰ, ਅੱਜ ਆਪਾਂ ajnala ਕਮੇਟੀ 'ਚ ਪ੍ਰਧਾਨ ਜਸਪਾਲ ਸਿੰਘ ਭੱਟੀ ਖਿਲਾਫ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਨਾ ਗਲੀਆਂ ਦੇ ਵਿੱਚ ਕੋਈ ਕੂੜਾ ਚੁੱਕਣ ਵਾਲਾ ਆ ਰਿਹਾ, ਨਾ ਸਫਾਈ ਵਾਲਾ ਆ ਰਿਹਾ, ਤੇ ਆਪਾਂ 1 ਵਜੇ ਦੇ ਕਮੇਟੀ ਘਰ ਦੇ ਬਾਹਰ ਬੈਠੇ ਹਾਂ ਔਰ ਇਹ ਇੰਨਾ ਮੈਂ ਇੰਨੀ ਹੰਕਾਰ ਦੇ ਵਿੱਚ ਅੰਦਰ ਬੈਠਾ ਹਾਂ। ਸਾਰੀ ਲੇਡੀਜ਼ ਮਾਵਾਂ ਭੈਣਾਂ ਵਾਂ ਆਪਣਾ ਘਰ ਛੱਡ ਕੇ ਗਰਮੀ ਦੇ ਵਿੱਚ ਬੈਠੇ ਨੇ ਤੇ ਇਸ ਬੰਦੇ ਦੇ ਵਿੱਚ ਇੰਨਾ ਹੰਕਾਰ ਆ ਕਿ ਇਹ 5 ਮਿੰਟ ਲਈ ਉੱਠ ਕੇ ਬਾਹਰ ਨਹੀਂ ਆਇਆ। ਆਪਾਂ ਉਹਦੇ ਕੋਲ ਆਪਣੀ ਗੱਲ ਰੱਖਣ ਆਏ ਆ। 1 ਵਜੇ ਦੇ ਆਏ ਆ, 4 ਵੱਜ ਗਿਆ ਸਰ, ਆਪਾਂ ਇਹ ਆਇਆ ਨਹੀਂ ਆ। ਇਸ ਤੋਂ ਬਾਅਦ ਆਪਾਂ ਅਗਲੀ ਆਪਣੀ ਵੱਡੀ ਕਾਰਵਾਈ ਕਰਾਂਗੇ।
ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਆਪਾਂ ਜੀ ਸਾਰਿਆਂ ਨਾਲ ਸਲਾਹ ਕਰਕੇ ਤੇ ਵੱਡੀ ਕਰਾਂਗੇ, ਜੋ ਕਿ ਜਿਸ ਦਾ ਸਾਰਾ ਸਰਾਸਰ ਇਹ ਜ਼ਿੰਮੇਵਾਰ ਹੋਏਗਾ।